ਉਹੀ ਮੋਟਰਸਾਈਕਲ ਹੈ ਜੀ ਜਿਹਦੇ ਉੱਪਰ ਚਾਰ ਵਿਅਕਤੀ ਬੈਠ ਕੇ ਜਾ ਰਹੇ ਸੀਗੇ। ਇਹ ਉਹੀ ਮੋਟਰਸਾਈਕਲ ਹੈ। ਅੱਜ ਅਸੀਂ ਇਹਨਾਂ ਨੂੰ ਜਿਹੜਾ ਮੋਟਰਸਾਈਕਲ ਹੈ ਉਹ ਫੋਰਥ ਸਟਰੀਟ ਦੇ ਵਿੱਚ ਮੰਗਾ ਲਿਆ। ਇਹਦੇ ਉੱਪਰ ਹੁਣ ਜੋ ਕਾਨੂੰਨੀ ਕਾਰਵਾਈ ਕਰਦੇ ਆ ਤਾਂ ਜੋ ਕੋਈ ਹੋਰ ਵਿਅਕਤੀ ਸ਼ਹਿਰ ਦੇ ਵਿੱਚ ਇਹੋ ਜਿਹੀ ਹਿੰਮਤ ਜਿਹੜੀ ਹੈ ਨਾ ਕਰੇ। ਕਾਗਜ਼ ਲਿਆਓ ਜੀ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਮਾਨਯੋਗ ਹਰੀਸ਼ ਲਾਂਬਾ ਜੀ, ਐਸਐਸਪੀ hoshiarpur ਜੀ ਨੇ ਇਸ ਗੱਲ ਤੇ ਸਕੰਜਾ ਕੱਸਿਆ ਵੀ ਜਿਹੜੇ ਵਿਅਕਤੀ ਟੂ ਵੀਲਰ ਦੇ ਉੱਪਰ ਚਾਰ ਚਾਰ ਵਿਅਕਤੀ ਘੁੰਮ ਰਹੇ ਆ ਜਾਂ ਤਿੰਨ ਤਿੰਨ ਵਿਅਕਤੀ ਬੈਠ ਰਹੇ ਆ ਜਾਂ ਉਹਦੇ ਉੱਪਰ ਟੂ ਵੀਲਰ ਦੇ ਉੱਪਰ ਮੋਬਾਈਲ ਸੁਣ ਰਹੇ ਆ, ਉਹਨਾਂ ਵਿੱਚੋਂ ਜਿਹੜਾ ਇੱਕ ਵੀਡੀਓ ਸਾਡੇ ਕੋਲ ਮੌਸੂਲ ਹੋਈ ਸੀ ਜਿਹਦੇ ਵਿੱਚ ਚਾਰ ਬੱਚੇ ਇੱਕ ਮੋਟਰਸਾਈਕਲ ਦੇ ਉੱਪਰ ਬੈਠੇ ਸੀਗੇ। ਉਹਨਾਂ ਨੂੰ ਬਜਰੀਆ ਟੈਲੀਫੋਨ ਅਸੀਂ ਆਪਣੇ ਕੋਲ ਬੁਲਾ ਲਿਆ ਤੇ ਬੁਲਾ ਕੇ ਜਿਹੜਾ ਉਹਨਾਂ ਦਾ ਚਲਾਨ ਹੈ ਉਹ ਕੀਤਾ ਆ ਤੇ ਅਗਾਂਹ ਵਾਸਤੇ ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਕੋਈ ਵੀ ਬੱਚਾ ਜਿਹੜਾ ਆ ਟੂ ਵੀਲਰ ਦੇ ਉੱਪਰ ਚਾਰ ਜਣੇ ਨਾ ਬੈਠਣ, ਨਹੀਂ ਤੇ ਹੋਰ ਅਗਾਂਹ ਜਿਹੜੀ ਪ੍ਰਕਿਰਿਆ ਇਹ ਲਗਾਤਾਰ ਜਿਹੜੀ ਹੈ ਚੱਲਦੀ ਰਹਿਣੀ ਹੈ। ਬੱਚੇ, ਗਿਫਟ ਤੇਰਾ ਜਿਹੜਾ ਆ ਉਹ ਤਿਆਰ ਹੈ, ਇਹ ਹੁਣ ਤੈਨੂੰ ਦੇਣ ਲੱਗੇ ਆ। ਅੱਗੇ ਤੂੰ ਜਾ ਕੇ ਜਿਹੜੇ ਤੁਹਾਡੇ ਨਾਲ ਦੇ ਸਟੂਡੈਂਟ ਹੈ ਉਹਨਾਂ ਨੂੰ ਵੀ ਸਮਝਾਉਣਾ ਕਿ ਸ਼ਹਿਰ ਦੇ ਵਿੱਚ ਟ੍ਰਿਪਲਿੰਗ ਤੇ ਇੱਕ ਮੋਟਰ ਟੂ ਵੀਲਰ ਦੇ ਉੱਪਰ ਚਾਰ ਬੰਦੇ ਜਿਹੜੇ ਆ ਉਹ ਨਹੀਂ ਬੈਠਣੇ। ਓਕੇ, ਤੁਹਾਨੂੰ ਗਲਤੀ ਮਹਿਸੂਸ ਹੋ ਰਹੀ ਹੈ? ਜਾ ਕੇ ਪੁੱਤ ਆਪਣੇ ਪੇਰੈਂਟਸ ਨੂੰ ਪੁੱਛੋ ਜਿਨ੍ਹਾਂ ਨੇ ਆਪਣਾ ਕੀਮਤੀ ਧਨ ਖਰਚ ਕਰਕੇ ਤੁਹਾਨੂੰ ਇੰਨੇ ਵੱਡੇ ਕੀਤਾ ਤੇ ਇੰਨਾ ਖਰਚ ਤੁਹਾਡੇ ਤੇ ਅੱਗੇ ਹੋ ਰਿਹਾ। ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰਨੀ। ਅਗਰ ਮਾੜੀ ਜਿਹੀ ਵੀ ਕੋਈ ਗੱਲਬਾਤ ਹੋ ਜੇ, ਜਿਹੜੇ ਤਿੰਨ ਵਿਅਕਤੀ ਉਹ ਤਾਂ ਸੀਟ ਤੇ ਬੈਠੇ ਆ, ਜਿਹੜਾ ਚਲਾ ਰਿਹਾ ਉਹ ਤੇ ਬੈਠਾ, ਜਿਹੜਾ ਮੋਟਰਸਾਈਕਲ ਦੀ ਪੈਟਰੋਲ ਵਾਲੀ ਟੈਂਕੀ ਉਹ ਤੇ ਬੈਠਾ, ਉਹਨੇ ਕੀ ਬ੍ਰੇਕ ਮਾਰਨੀ ਹੈ ਤੇ ਕੀ ਉਹਨੇ ਉਹਨਾਂ ਨੂੰ ਬਚਾਉਣਾ, ਆਪ ਹੀ ਸੇਫ ਨਹੀਂ ਆ। ਇਸ ਚੀਜ਼ ਦਾ ਬੇਟਾ ਧਿਆਨ ਰੱਖੋ, ਅੱਗੇ ਤੋਂ ਨਹੀਂ ਏਦਾਂ ਕਰਨਾ। Thank you. ਉਹੀ ਮੋਟਰਸਾਈਕਲ ਹੈ ਜੀ ਜਿਹਦੇ ਉੱਪਰ ਚਾਰ ਵਿਅਕਤੀ ਬੈਠ ਕੇ ਜਾ ਰਹੇ ਸੀਗੇ। ਇਹ ਉਹੀ ਮੋਟਰਸਾਈਕਲ ਹੈ। ਅੱਜ ਅਸੀਂ ਇਹਨਾਂ ਨੂੰ ਜਿਹੜਾ ਮੋਟਰਸਾਈਕਲ ਹੈ ਉਹ ਫੋਰਥ ਸਟਰੀਟ ਦੇ ਵਿੱਚ ਮੰਗਾ ਲਿਆ। ਇਹਦੇ ਉੱਪਰ ਹੁਣ ਜੋ ਕਾਨੂੰਨੀ ਕਾਰਵਾਈ ਕਰਦੇ ਆ ਤਾਂ ਜੋ ਕੋਈ ਹੋਰ ਵਿਅਕਤੀ ਸ਼ਹਿਰ ਦੇ ਵਿੱਚ ਇਹੋ ਜਿਹੀ ਹਿੰਮਤ ਜਿਹੜੀ ਹੈ ਨਾ ਕਰੇ। ਕਾਗਜ਼ ਲਿਆਓ ਜੀ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਮਾਨਯੋਗ ਹਰੀਸ਼ ਲਾਂਬਾ ਜੀ, ਐਸਐਸਪੀ hoshiarpur ਜੀ ਨੇ ਇਸ ਗੱਲ ਤੇ ਸਕੰਜਾ ਕੱਸਿਆ ਵੀ ਜਿਹੜੇ ਵਿਅਕਤੀ ਟੂ ਵੀਲਰ ਦੇ ਉੱਪਰ ਚਾਰ ਚਾਰ ਵਿਅਕਤੀ ਘੁੰਮ ਰਹੇ ਆ ਜਾਂ ਤਿੰਨ ਤਿੰਨ ਵਿਅਕਤੀ ਬੈਠ ਰਹੇ ਆ ਜਾਂ ਉਹਦੇ ਉੱਪਰ ਟੂ ਵੀਲਰ ਦੇ ਉੱਪਰ ਮੋਬਾਈਲ ਸੁਣ ਰਹੇ ਆ, ਉਹਨਾਂ ਵਿੱਚੋਂ ਜਿਹੜਾ ਇੱਕ ਵੀਡੀਓ ਸਾਡੇ ਕੋਲ ਮੌਸੂਲ ਹੋਈ ਸੀ ਜਿਹਦੇ ਵਿੱਚ ਚਾਰ ਬੱਚੇ ਇੱਕ ਮੋਟਰਸਾਈਕਲ ਦੇ ਉੱਪਰ ਬੈਠੇ ਸੀਗੇ। ਉਹਨਾਂ ਨੂੰ ਬਜਰੀਆ ਟੈਲੀਫੋਨ ਅਸੀਂ ਆਪਣੇ ਕੋਲ ਬੁਲਾ ਲਿਆ ਤੇ ਬੁਲਾ ਕੇ ਜਿਹੜਾ ਉਹਨਾਂ ਦਾ ਚਲਾਨ ਹੈ ਉਹ ਕੀਤਾ ਆ ਤੇ ਅਗਾਂਹ ਵਾਸਤੇ ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਕੋਈ ਵੀ ਬੱਚਾ ਜਿਹੜਾ ਆ ਟੂ ਵੀਲਰ ਦੇ ਉੱਪਰ ਚਾਰ ਜਣੇ ਨਾ ਬੈਠਣ, ਨਹੀਂ ਤੇ ਹੋਰ ਅਗਾਂਹ ਜਿਹੜੀ ਪ੍ਰਕਿਰਿਆ ਇਹ ਲਗਾਤਾਰ ਜਿਹੜੀ ਹੈ ਚੱਲਦੀ ਰਹਿਣੀ ਹੈ। ਬੱਚੇ, ਗਿਫਟ ਤੇਰਾ ਜਿਹੜਾ ਆ ਉਹ ਤਿਆਰ ਹੈ, ਇਹ ਹੁਣ ਤੈਨੂੰ ਦੇਣ ਲੱਗੇ ਆ। ਅੱਗੇ ਤੂੰ ਜਾ ਕੇ ਜਿਹੜੇ ਤੁਹਾਡੇ ਨਾਲ ਦੇ ਸਟੂਡੈਂਟ ਹੈ ਉਹਨਾਂ ਨੂੰ ਵੀ ਸਮਝਾਉਣਾ ਕਿ ਸ਼ਹਿਰ ਦੇ ਵਿੱਚ ਟ੍ਰਿਪਲਿੰਗ ਤੇ ਇੱਕ ਮੋਟਰ ਟੂ ਵੀਲਰ ਦੇ ਉੱਪਰ ਚਾਰ ਬੰਦੇ ਜਿਹੜੇ ਆ ਉਹ ਨਹੀਂ ਬੈਠਣੇ। ਓਕੇ, ਤੁਹਾਨੂੰ ਗਲਤੀ ਮਹਿਸੂਸ ਹੋ ਰਹੀ ਹੈ? ਜਾ ਕੇ ਪੁੱਤ ਆਪਣੇ ਪੇਰੈਂਟਸ ਨੂੰ ਪੁੱਛੋ ਜਿਨ੍ਹਾਂ ਨੇ ਆਪਣਾ ਕੀਮਤੀ ਧਨ ਖਰਚ ਕਰਕੇ ਤੁਹਾਨੂੰ ਇੰਨੇ ਵੱਡੇ ਕੀਤਾ ਤੇ ਇੰਨਾ ਖਰਚ ਤੁਹਾਡੇ ਤੇ ਅੱਗੇ ਹੋ ਰਿਹਾ।
ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰਨੀ। ਅਗਰ ਮਾੜੀ ਜਿਹੀ ਵੀ ਕੋਈ ਗੱਲਬਾਤ ਹੋ ਜੇ, ਜਿਹੜੇ ਤਿੰਨ ਵਿਅਕਤੀ ਉਹ ਤਾਂ ਸੀਟ ਤੇ ਬੈਠੇ ਆ, ਜਿਹੜਾ ਚਲਾ ਰਿਹਾ ਉਹ ਤੇ ਬੈਠਾ, ਜਿਹੜਾ ਮੋਟਰਸਾਈਕਲ ਦੀ ਪੈਟਰੋਲ ਵਾਲੀ ਟੈਂਕੀ ਉਹ ਤੇ ਬੈਠਾ, ਉਹਨੇ ਕੀ ਬ੍ਰੇਕ ਮਾਰਨੀ ਹੈ ਤੇ ਕੀ ਉਹਨੇ ਉਹਨਾਂ ਨੂੰ ਬਚਾਉਣਾ? ਆਪ ਹੀ ਸੇਫ ਨਹੀਂ ਆ। ਇਸ ਚੀਜ਼ ਦਾ ਬੇਟਾ ਧਿਆਨ ਰੱਖੋ, ਅੱਗੇ ਤੋਂ ਨਹੀਂ ਏਦਾਂ ਕਰਨਾ। Thank you.